Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਸੌ ਇੱਕ ਗੁਆਚੇ ਮੋਬਾਈਲ ਲੱਭ ਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ। ਇਹ ਜਾਣਕਾਰੀ ਐਸਐਸਪੀ ਗੁਰਦਾਸਪੁਰ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਗੁਰਦਾਸਪੁਰ ਦੀ ਸਾਈਬਰ ਸੈੱਲ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ ਹੈ ਅਤੇ ਇੱਕ ਸੌ ਇੱਕ ਅਜਿਹੇ ਮੋਬਾਈਲ ਜੋ ਗੁਆਚ ਚੁੱਕੇ ਸਨ ਜਾਂ ਜਿਨ੍ਹਾਂ ਦੀ ਖੋਹ ਹੋ ਚੁੱਕੀ ਸੀ, ਚੋਰੀ ਹੋ ਚੁੱਕੇ ਸਨ, ਉਹਨਾਂ ਨੂੰ ਲੱਭ ਕੇ ਅੱਜ ਅਸਲ ਮਾਲਕਾਂ ਦੇ ਹਵਾਲੇ ਕੀਤੇ ਗਏ ਹਨ, ਜਿਨ੍ਹਾਂ ਦੀ ਕੀਮਤ ਕਰੀਬ ਪੰਜਾਹ ਲੱਖ ਹੈ। ਉਹਨਾਂ ਕਿਹਾ ਕਿ ਭਵਿੱਖ ਵਿੱਚ ਵੀ ਗੁਰਦਾਸਪੁਰ ਪੁਲਿਸ ਵੱਲੋਂ ਅਜਿਹਾ ਉਪਰਾਲਾ ਜਾਰੀ ਰਹੇਗਾ। ਇਸ ਮੌਕੇ ਜਿਨ੍ਹਾਂ ਲੋਕਾਂ ਨੂੰ ਮੋਬਾਈਲ ਵਾਪਸ ਮਿਲੇ, ਉਹਨਾਂ ਨੇ ਐਸਐਸਪੀ ਗੁਰਦਾਸਪੁਰ ਸਮੇਤ ਸਮੁੱਚੀ ਗੁਰਦਾਸਪੁਰ ਪੁਲਿਸ ਦਾ ਧੰਨਵਾਦ ਕੀਤਾ ਅਤੇ ਤਾਰੀਫ ਕੀਤੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ।
ਕੁਮਾਰ ਆ, ਮੈਂ ਪਿੰਡ ਨਾਨੋ ਨੰਗਲ ਤੋਂ ਰਹਿਣ ਵਾਲਾ ਜੀ। ਮੈਂ ਮੇਰਾ ਫੋਨ ਚੌਥੇ ਮਹੀਨੇ ਮੇਰਾ ਨਾਮ ਡਿੱਗ ਗਿਆ ਸੀ ਗੱਡੀ ਵਿੱਚੋਂ, ਵੀਵੋ ਦਾ ਜੀ। ਹਾਂਜੀ, ਸਾਈਬਰ ਸੈੱਲ ਜੀ। ਸਾਂਝ ਕੇ ਇੱਕ ਦਿਨ ਪਹਿਲਾਂ ਆਇਆ, ਸਤਾਰਾਂ ਹਜ਼ਾਰ ਦਾ ਲਿਆ ਸੀ, ਖਤਮ ਹੋ ਗਈ। ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ। ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਰ।
ਪ੍ਰਦੀਪ ਕੁਮਾਰ ਆ, ਪਿੰਡ ਮੇਰਾ ਪਨਿਆੜ ਆ। ਮੇਰੇ ਗਵਾਚੇ ਨੂੰ ਤਿੰਨ ਚਾਰ ਮਹੀਨੇ ਹੋ ਗਏ।
ਕਿੱਥੇ ਗੁਆਚਿਆ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆਰਾਂ ਵਾਲੇ ਰੋਡ ਤੇ। ਮੁਲਾਜ਼ਮ ਆਏ ਸੀਗਾ, ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸਐਸਪੀ ਦੇ ਦਫ਼ਤਰ ਆ ਕੇ ਲੈ ਜਾਓ। ਸੋਲਾਂ ਹਜ਼ਾਰ ਰੁਪਏ ਦਾ ਆਇਆ ਸੀ।
ਠੀਕ, ਹੁਣ ਖੁਸ਼ ਹੋ ਫੋਨ ਮਿਲ ਗਿਆ?
ਹਾਂਜੀ।
ਲਗਭਗ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਅ, ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ cyber cell S H O technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੇ ਇਹਦੇ ਚ ਅੱਜ ਇੱਕ ਸੌ ਇੱਕ ਮੋਬਾਈਲ ਫੋਨ ਲਗਭਗ ਜਿਨ੍ਹਾਂ ਦੀ ਅਨੁ- ਅਨੁਮਾਨਿਤ ਕੀਮਤ ਪੰਜਾਹ ਲੱਖ ਤੋਂ ਵੱਧ ਹੈਗੀ ਆ, ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੈਗੇ। ਇਹਨਾਂ ਦੇ ਅਸੀਂ ਓਨਰਸ ਹੈ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਅ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹੈਗੇ। ਉਹ ਅੱਜ ਜਿਹੜੇ ਜ- ਜ਼ਿਆਦਾਤਰ ਫੋਨ ਜਿਹੜੇ ਹੈਗੇ ਅ, ਪੰਜਾਬ ਦੇ ਵਿੱਚ ਹੀ ਜਿਹੜੇ ਟਰੇਸ ਹੋਏ ਸੀਗੇ, ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ। ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ, ਉਹ ਵੀ ਅਸੀਂ ਪਹਿਲਾਂ ਵੀ ਉਹ ਅ, ਵਾਪਸ ਦੇ ਚੁੱਕੇ ਗਏ। ਇਹ ਜ਼ਿਆਦਾਤਰ ਉਹ ਫੋਨ ਨੇ ਜਿੱਥੇ ਲੋਸਟ ਫੋਨ ਇਨ ਜਨਰਲ ਹੁੰਦੇ ਆ, ਤਾਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਐਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸ- ਸ- ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਹੈ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਈਏ। ਇਹ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹੈਗੇ ਜੀ, ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ। ਇਹਦੇ 'ਚ ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾਂ ਵੀ ਪਾਈਆਂ ਨੇ। ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ। ਦੇਖੋ, ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਟਰੇਸ ਕਰਨਾ, ਮੋਬਾਈਲ ਨੂੰ ਜਿਹਨੂੰ ਕਹਿੰਦੇ ਆ ਆਪਾਂ ਅ, ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅੱਜਕੱਲ੍ਹ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ, ਉਹਦੇ ਮਾਧਿਅਮ ਨਾਲ ਹੀ ਅਸੀਂ ਰਿਟਰੀਵ ਕਰ ਸਕਦੇ ਹੈਗੇ। ਤੋ ਉਹ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਉਹ ਫੜੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ।